ਬਹੁਤ ਜਿਹੜਾ ਧੰਨਵਾਦ ਕਰਦਾ, ਜਿਹੜੇ ਏਡੀ ਵੱਡੀ ਗਿਣਤੀ ਦੇ ਵਿੱਚ ਇਸ ਰੋਡ ਸ਼ੋਅ ਰੋਸ ਦੇ ਵਿੱਚ ਸ਼ਾਮਲ ਹੋਏ ਨੇ। ਸਾਰੇ ਵੀਰਾਂ ਦਾ ਦੁਬਾਰਾ ਤੋਂ ਫੇਰ ਬਹੁਤ ਬਹੁਤ ਧੰਨਵਾਦ। ਮੈਂ ਸਦਾ ਰਿਣੀ ਰਵਾਂਗਾ ਇਹਨਾਂ ਵੀਰਾਂ ਦਾ। ਬਹੁਤ ਬਹੁਤ ਧੰਨਵਾਦ।
Hello, hello.
Manjeet Dhaner ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ ਰਾਜਵੀਰ ਰਾਜੂ, ਸਰਪੰਚ ਕੁਲਰੀਆਂ। ਅੱਜ ਤੋਂ 1.5 ਸਾਲ ਪਹਿਲਾਂ ਲਗਭਗ ਮੇਰੇ ਪਿੰਡ ਦੇ ਵਿੱਚ 71 ਏਕੜ ਪੰਚਾਇਤੀ ਜ਼ਮੀਨ ਦਾ ਜਿਹੜਾ ਮਸਲਾ ਹੈ, ਲਗਭਗ 1.5 ਸਾਲ ਤੋਂ ਚੱਲ ਰਿਹਾ ਹੈ। ਆਪਾਂ ਉਸ ਜ਼ਮੀਨ ਦੇ ਸੰਬੰਧ ਵਿੱਚ ਜਿਹੜਾ ਅੱਜ ਰੋਸ ਮਾਰਚ ਕੱਢਿਆ ਗਿਆ ਹੈ, ਕਿਉਂਕਿ ਕੁਝ ਤਰਨਾੜ ਲੋਕ ਨੇ ਮੇਰੇ ਪਿੰਡ ਦੇ, ਜਿਨ੍ਹਾਂ ਨੇ ਜ਼ਮੀਨ ਦੱਬੀ ਹੋਈ ਹੈ, ਜਿਹੜੇ ਨਾ ਮੇਰੇ ਪਿੰਡ ਦੇ ਜੰਮਪਲ ਨੇ, ਨਾ ਉਹਨਾਂ ਦਾ ਆਪਣਾ, ਨਾ ਉਹਨਾਂ ਦੇ ਪਿਤਾ ਦਾ ਕੋਈ ਮੇਰੇ ਪਿੰਡ ਦੇ ਵਿੱਚ ਕੋਈ ਜਨਮ ਹੋਇਆ ਹੈ। ਬਾਹਰੋਂ ਆ ਕੇ ਉਹ ਬੰਦੇ ਇਹ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ 2006 ਦੇ ਵਿੱਚ ਇਹਨਾਂ ਨੇ 2 ਨੰਬਰ 'ਚ ਜਿਹੜੀਆਂ ਗਿਰਦਾਵਰੀਆਂ ਕਰਵਾਈਆਂ ਗਈਆਂ ਆਪਦੇ ਨਾਂ ਤੇ, ਕੋਈ 4 ਏਕੜ, ਕੋਈ 4.5 ਏਕੜ ਤੇ ਕਾਬਜ਼ ਰਹੇ ਨੇ। ਉਹਨਾਂ ਵੱਲੋਂ ਪ੍ਰੈਸ਼ਰ ਪਾ ਕੇ, ਧਰਨੇ ਮੁਜ਼ਾਹਰੇ ਕਰਕੇ, ਮਨਜੀਤ ਧਨੇਰ ਦੀ ਜਥੇਬੰਦੀ ਨਾਲ ਮਿਲ ਕੇ ਸਾਡੇ ਤੇ ਮੇਰੇ ਸਾਥੀਆਂ ਦੇ 307 ਦੇ ਜਿਹੜੇ ਝੂਠੇ ਪਰਚੇ ਵੀ ਦਰਜ ਕਰਵਾਏ ਗਏ ਸੀ, ਉਹਨਾਂ ਨੂੰ ਲੈ ਕੇ ਅੱਜ ਵੱਡੇ ਕਾਫਲੇ ਦੇ ਨਾਲ, ਜਿਸ ਵਿੱਚ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਯੂਥ ਸਾਥੀ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ, ਗੱਡੀਆਂ ਲੈ ਕੇ ਪਹੁੰਚੇ ਨੇ। ਜਿਹੜਾ ਕਾਫਲਾ ਬਰੇਟਿਆਂ ਤੋਂ ਲੈ ਕੇ ਮੇਰੇ ਪਿੰਡ ਕੁਲਰੀਆਂ ਤੱਕ ਲੰਬਾ ਕਾਫਲਾ ਸੀ, ਬਹੁਤ ਵੱਡਾ। ਜਿਹੜੇ ਮੇਰੇ ਸਾਰੇ ਸਾਥੀ ਨੇ ਉਹ ਥਾਣੇ ਤੱਕ ਨਹੀਂ ਪਹੁੰਚ ਸਕੇ। ਅਸੀਂ ਮਾਫੀ ਚਾਹੁੰਦੇ ਹਾਂ ਵੀ ਜਿਹੜਾ ਸਿਸਟਮ ਸੀ ਸਾਤੋਂ ਜਿਹੜਾ ਪ੍ਰਬੰਧ ਸੀ, ਸ਼ਹਿਰ ਦੇ ਵਿੱਚ ਕੁਝ ਸੜਕਾਂ ਬੰਦ ਹੋਣ ਕਾਰਨ ਵੀ ਅਸੀਂ ਜਿਹੜਾ ਪੂਰਨ ਜਿਹੜਾ ਗੇੜਾ ਨਹੀਂ ਦੇ ਸਕੇ, ਪਰ ਜਿੰਨੇ ਵੀ ਸਾਥੀ ਥਾਣੇ ਤੱਕ ਪਹੁੰਚ ਗਏ ਜਾਂ ਪਿੱਛੇ ਖੜ੍ਹੇ ਨੇ, ਆਪਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਇਸ ਜਥੇਬੰਦੀ ਦੀ ਆੜ ਲੈ ਕੇ ਇਹ ਜ਼ਮੀਨ ਤੇ ਦੁਬਾਰੇ ਕਾਬਜ਼ ਹੋਣਾ ਚਾਹੁੰਦੇ ਨੇ, ਬਾਰ-ਬਾਰ ਜਿਹੜੀਆਂ ਕੋਸ਼ਿਸ਼ਾਂ ਕਰ ਰਹੇ ਨੇ, ਸਾਡੇ ਤੇ ਜਾਨਲੇਵਾ ਹਮਲੇ ਕਰ ਰਹੇ ਨੇ। ਘੱਟੋ ਘੱਟ ਚਾਰ ਪੰਜ ਵਾਰੀ ਇਹ ਮੇਰੇ ਤੇ ਮੇਰੇ ਸਾਥੀਆਂ ਤੇ ਹਮਲਾ ਵੀ ਕਰ ਚੁੱਕੇ ਨੇ, ਵੀ ਮੇਰੀ ਜਾਨ ਨੂੰ ਇਹਨਾਂ ਤੋਂ ਖਤਰਾ ਹੈ। ਇਹ ਬਾਰ-ਬਾਰ ਇੱਦਾਂ ਦੀਆਂ ਹਰਕਤਾਂ ਨੇ ਜਿਹੜੀਆਂ ਕਰ ਰਹੇ ਨੇ, ਵੀ ਤਾਂ ਕਰਕੇ ਪ੍ਰਸ਼ਾਸਨ ਨੂੰ ਸਾਡੀ ਇਹੀ ਅਪੀਲ ਹੈ, ਸਾਡੇ ਜਿਹੜੇ ਨਵੇਂ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਨੇ, ਉਹਨਾਂ ਦਾ ਵਧੀਆ ਨਾਮ ਸੁਣਿਆ ਸੀ, ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ, ਚਾਹੇ ਉਹ ਥਾਣਾ ਬਰੇਟਾ ਐਸਐਚਓ ਸਾਹਿਬ ਨੇ, ਸਾਰਿਆਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਬੰਦਿਆਂ ਨੇ ਸਾਡੇ ਪਿੰਡ ਦਾ ਜਿਹੜਾ ਮਾਹੌਲ ਹੈ ਖਰਾਬ ਕੀਤਾ ਹੋਇਆ ਹੈ। ਇਹ ਇੱਕ ਜਥੇਬੰਦੀ ਦੀ ਆੜ ਲੈ ਕੇ ਪਿੰਡ ਦੇ ਵਿੱਚ ਜਿਹੜੀ ਗੁੰਡਾਗਰਦੀ ਕਰ ਰਹੇ ਨੇ, ਇੱਕ ਤਰ੍ਹਾਂ ਦਾ ਜਿਹੜਾ ਪਿੰਡ ਦਾ ਮਾਹੌਲ ਹੈ ਤੇ ਮੇਰਾ ਤੇ ਮੇਰੇ ਪਿੰਡ ਦਾ ਜਿਹੜਾ ਨਾਂ ਖਰਾਬ ਕਰਨ ਤੇ ਲੱਗੇ ਹੋਏ ਨੇ। ਮੈਂ ਪਹਿਲਾਂ ਵੀ ਬਹੁਤ ਵੱਡੀ ਰੀੜ ਨਾਲ ਮੇਰੇ ਪਿੰਡ ਦੇ ਲੋਕਾਂ ਨੇ ਮੈਨੂੰ ਇਹ ਸਰਪੰਚੀ ਦਾ ਜਿਹੜਾ ਤਾਜ ਬਖਸ਼ਿਆ ਸੀ, 3165 ਵੋਟਾਂ ਦੀ ਰੀੜ ਨਾਲ ਮੈਂ ਮੇਰੇ ਪਿੰਡ ਦੇ ਵਿੱਚੋਂ ਸਰਪੰਚ ਬਣਿਆ ਸੀ। ਅਸੀਂ ਛੇ ਕੈਂਡੀਡੇਟ ਸੀ। ਅੱਗੇ ਤੋਂ ਫਿਰ ਮੇਰਾ ਇਸੇ ਤਰ੍ਹਾਂ ਲੋਕਾਂ ਨਾਲ ਪਿਆਰ ਹੈ ਜਿਹੜਾ ਬਣਿਆ ਰਹੇ, ਪਰਮਾਤਮਾ ਦੀ ਕਿਰਪਾ ਨਾਲ ਦੁਬਾਰੇ ਫਿਰ ਜਿਹੜੇ ਸਰਪੰਚੀ ਦੇ ਇਲੈਕਸ਼ਨ ਹੈ ਆਪਾਂ ਲੜਾਂਗੇ। ਜਿਹੜੇ ਇੱਦਾਂ ਦੇ ਹੋਰ ਵੀ ਕਬਜ਼ਦਾਰ ਲੋਕ ਨੇ, ਉਹਨਾਂ ਤੋਂ ਵੀ ਆਪਾਂ ਜਿਹੜੇ ਨਜਾਇਜ਼ ਕਬਜ਼ੇ ਨੇ, ਕਰੋੜਾਂ ਦੀਆਂ ਪ੍ਰਾਪਰਟੀਆਂ ਰੋਕੀ ਖੜ੍ਹੇ ਨੇ, ਉਹਨਾਂ ਦੇ ਨਾਂ ਤੇ ਬਿਜ਼ਨਸ ਕਰ ਰਹੇ ਨੇ, ਉਹ ਸਾਰੀਆਂ ਪ੍ਰਾਪਰਟੀਆਂ ਆਪਾਂ ਛਡਾਵਾਂਗੇ ਜੀ। ਸਾਰੇ ਸਾਥੀਆਂ ਦਾ, ਪੱਤਰਕਾਰ ਵੀਰਾਂ ਦਾ ਇੱਥੇ ਪਹੁੰਚਣ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਜੀ।
ਆਪਾਂ ਜਥੇਬੰਦੀਆਂ ਨੂੰ ਵੀ ਸਾਡੀ ਇਹੀ ਅਪੀਲ ਹੈ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਜੇ ਉਹ ਕੋਈ ਵੀ ਕਮੇਟੀ ਬਣਾਉਂਦਾ ਸੰਯੁਕਤ ਮੋਰਚਾ, ਉਹ ਕਮੇਟੀ ਬਣਾ ਕੇ ਸਾਡੀ ਜਿਹੜੀ ਰਿਕਾਰਡ ਹੈ ਉਹ ਸਾਡਾ ਵੀ ਚੈੱਕ ਕਰੇ, ਸਾਡਾ ਵੀ ਪੱਖ ਸੁਣੇ ਵੀ ਜਿਹੜੀਆਂ ਇਹ ਜ਼ਮੀਨਾਂ ਨੇ ਵੀ ਇਹ ਕਿਵੇਂ ਕੀ ਸਿਸਟਮ ਹੈ। ਜਿਹੜਾ ਇਹ ਝੂਠ ਤਬਾਨ ਬੋਲ ਰਹੇ ਨੇ, ਸਾਡੇ ਲਵੇ ਸਾਰਾ ਰਿਕਾਰਡ ਪਿਆ ਹੈ। ਜਦੋਂ ਵੀ ਚਾਹਣ ਇਹ ਰਿਕਾਰਡ ਹੈ ਜਿਹੜਾ ਲੈ ਸਕਦੇ ਨੇ ਸਾਤੋਂ ਪੰਚਾਇਤੀ ਜ਼ਮੀਨ ਦਾ। ਸਾਡੀ ਇਹੀ ਬੇਨਤੀ ਜਥੇਬੰਦੀ ਨੇ। ਬਹੁਤ ਬਹੁਤ ਧੰਨਵਾਦ ਜੀ।